ਫਗਵਾੜਾ ਤੋਂ ਸੰਯੁਕਤ ਕਿਸਾਨ ਮੋਰਚੇ ਦਾ ਚੰਡੀਗੜ੍ਹ ਵਿੱਚ ਹੋਣ ਵਾਲੀ ਰੈਲੀ ਲਈ ਫਗਵਾੜਾ ਤੋਂ ਕਿਸਾਨ ਯੂਨੀਅਨ ਰਾਜੇਵਾਲ ਦਾ ਜੱਥਾ ਹੋਇਆ ਰਵਾਨਾ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮਾੜੀਆਂ ਸਰਕਾਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੀਆਂ ਸਰਕਾਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਦੀਆਂ ਮਾੜੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ।
ਇੱਦਾਂ ਰੈਲੀ ਦਾ ਕੀ?
ਮੈਂ ਮਨਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਰਾਜੇਵਾਲ ਜਲੰਧਰ। ਅੱਜ ਦਾ ਮੁੱਖ ਕਾਰਨ ਹੈ ਪਾਣੀਆਂ ਦੇ ਮੁੱਦੇ ਤੇ, ਜਿਹੜਾ ਇੱਕ ਨਹਿਰ ਕੱਢ ਰਹੇ ਆ ਤੇ ਇੱਕ ਜਿਹੜਾ ਹਰ ਖੇਤ ਤੱਕ ਪਾਣੀ ਦੀ ਨਹੀਂ ਕਿਹਾ ਵੀ ਹਰ ਖੱਤੇ ਤੱਕ ਪਾਣੀ ਪਹੁੰਚਾਇਆ ਜਾਊਗਾ। ਇੱਕ ਜਿਹੜਾ ਪਾਣੀ ਦੂਸ਼ਿਤ ਹੋ ਰਿਹਾ ਆ, ਗੰਦਾ ਪਾਣੀ ਸਾਰੇ ਨਹਿਰਾਂ ਵਿੱਚ ਪੈ ਕੇ ਜਿਹੜਾ ਸਾਡੇ ਪੰਜਾਬ ਦਾ ਪਾਣੀ ਬ- ਇਸ ਟਾਈਮ ਬਹੁਤ ਨਸ਼ਟ ਹੋ ਰਿਹਾ ਆ, ਜਿਹੜਾ ਕਿ ਪੀਣ ਵਾਲਾ ਨਹੀਂ ਰਹਿਣਾ। ਇਸ ਮੁੱਦੇ ਤੇ ਸਾਡਾ S K M ਦੀ ਅੱਜ ਚੰਡੀਗੜ੍ਹ ਸੈਕਟਰ ਚੌਂਤੀ ਦੇ ਵਿੱਚ ਰੈਲੀ ਕੱਢੀ ਜਾ ਰਹੀ ਆ ਤੇ ਬਾਕੀ ਸਾਰੇ ਜਿਹੜੇ ਸੀਨੀਅਰ ਆਗੂ ਉੱਥੇ ਆ ਰਹੇ ਆ ਤੇ ਉਹਨਾਂ ਦੇ ਵਿਚਾਰ ਸੁਣੇ ਜਾਣਗੇ ਤੇ ਗਾਂਹ ਦਾ ਪ੍ਰੋਗਰਾਮ ਉੱਥੇ ਹੀ ਲਿਖਿਆ ਜਾਊਗਾ।
ਸਰ, ਜਥੇਬੰਦੀਆਂ ਕਿੰਨੀਆਂ ਜਾ ਰਹੀਆਂ ਇੱਥੋਂ?
ਇੱਥੋਂ ਦਾ ਜੀ ਇੱਕ ਆ ਸਾਡੇ ਇੱਧਰ ਰਾਜੇਵਾਲ ਯੂਨੀਅਨ ਦੇ ਅਸੀਂ ਤਾਂ ਆਪਣੇ ਵੱਲੋਂ ਜਾ ਰਹੇ ਆ, ਬਾਕੀ ਸਾਰੀਆਂ ਯੂਨੀਅਨਾਂ ਦਾ S K M ਦੀਆਂ ਜਿੰਨੀਆਂ ਵੀ ਯੂਨੀਅਨ ਉੱਥੇ ਜਾ ਰਹੀਆਂ ਆ।
ਉੱਥੇ ਸਰਕਾਰ ਨੂੰ ਦਿੱਤਾ ਜਾਣਾ ਆ, ਅਸੀਂ ਵੀ ਆਪਣੇ ਇਲਾਕੇ ਦਾ ਦੇਵਾਂਗੇ। ਸਾਡੇ ਜੋ ਵੈਸਟ ਦੁਆਬ ਨਹਿਰ ਲੰਘ ਰਹੀ ਆ, ਉਹਦਾ ਪਾਣੀ ਜਿਹੜਾ ਉਹਦੇ ਵਿੱਚ ਪਾਇਆ ਜਾ ਰਿਹਾ ਆ ਡਰੇਨ ਦੇ ਵਿੱਚ ਜੰਡੂ ਸੰਘੇ ਦੇ ਕੋਲੋਂ, ਤੇ ਜੇ ਉਹ ਪਾਣੀ ਕਿਸਾਨਾਂ ਦੇ ਖੱਤਿਆਂ ਨੂੰ ਲਾਉਣ ਵਾਸਤੇ ਮਿਲ ਜਵੇ ਤੇ ਫਿਰ ਉਹਦੇ ਨਾਲ ਕਿਸਾਨਾਂ ਦੀ ਫਸਲ ਦਾ ਫਾਇਦਾ ਹੋਊਗਾ ਤੇ ਸਾਡਾ ਪਾਣੀ ਅਸੀਂ ਬਚਾਵਾਂਗੇ। ਉਹ ਪਾਣੀ ਬਰਬਾਦ ਕਰਨ ਦੀ ਬਜਾਏ ਹੋਰ ਇੱਕ ਜਿੱਦਾਂ ਮਾਲਵੇ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਉੱਥੇ ਨਹਿਰ ਕੱਢੀ ਆ, ਕੱਢਣ ਜਾ ਰਹੀ ਆ ਆਪਣੇ ਦੇ ਵਿੱਚ, ਅਹ, ਕਿਹੜੇ ਹਲਕੇ ਚੋਣ ਲੈਣੀ ਆ ਹੁਣ? ਗਿੱਦੜਬਾਹਾ। ਗਿੱਦੜਬਾਹਾ ਇਲਾਕੇ ਦੇ ਵਿੱਚ ਜਿੱਥੇ ਇੱਕ ਉੱਥੇ ਨਹਿਰ ਕੱਢਣ ਜਾ ਰਹੀ ਸਰਕਾਰ, ਉੱਥੇ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਵੀ ਇੱਕ ਸੂਆ ਕੱਢ ਕੇ ਤੇ ਸਰਕਾਰ ਨੂੰ ਚਾਹੀਦਾ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਦੇਣਾ ਚਾਹੀਦਾ। ਸਰਕਾਰ ਕਹਿ ਰਹੀ ਆ ਹਰ ਖੇਤ ਤੱਕ, ਹਰ ਨੱਕੇ ਤੱਕ ਪਾਣੀ ਪਹੁੰਚਾਵਾਂਗੇ, ਪਰ ਇਹ ਸਿਰਫ ਗੱਲਾਂ ਝੂਠੀਆਂ ਗੱਲਾਂ ਨੇ, ਕਿਸੇ ਖੱਤੇ ਤੱਕ ਪਾਣੀ ਨਹੀਂ ਪਹੁੰਚਾ। ਉੱਥੇ ਕਿ ਉਨੇ ਕੁ ਏਰੀਆ 'ਚ ਪਾਣੀ ਘੁੰਮੀ ਜਾਂਦਾ। ਕੋਈ ਖਾਲੇ ਪੱਕੇ ਕਰਨ ਦੀ ਹਜੇ ਤੱਕ ਪ੍ਰਪੋਜ਼ਲ ਇਹਨਾਂ ਦੀ ਕੋਈ ਸਿਰੇ ਨਹੀਂ ਲੱਗੀ। ਦੋ ਚੌਂ ਪਿੰਡਾਂ ਤੇ ਇੱਕ ਦਿਨ ਮੈਂ ਗਿਆ ਸੀ, ਆ ਇੱਥੇ ਵੀਰ ਪਿੰਡ ਚਾਰ ਖਾਲੇ ਬਣੇ ਆ, ਕਿਤੇ ਮੈਨੂੰ ਤਾਂ ਖਾਲਿਆਂ ਦਾ ਕੰਮ ਨਹੀਂ ਦਿਸਿਆ। ਇਸ ਕਰਕੇ ਸਰਕਾਰ ਨੂੰ ਜੰਗੀ ਪੱਧਰ ਤੇ ਕਿਸਾਨੀ ਵੱਲ ਦੇ ਧਿਆਨ ਦੇਣਾ ਦਾ, ਕਿਸਾਨੀ ਤੇ ਜਵਾਨੀ ਅੱਜ ਬਚਾਉਣ ਦੀ ਲੋੜ ਆ। ਜਵਾਨੀ ਬਾਹਰ ਨੂੰ ਭੱਜੀ ਜਾ ਰਹੀ ਆ, ਕਿਸਾਨੀ ਬਰਬਾਦ ਹੁੰਦੀ ਜਾ ਰਹੀ ਆ। ਇਹਦੇ ਲਈ ਤਕੜੇ ਹੋ ਕੇ ਪੰਜਾਬ ਦੇ ਲੋਕੋ ਇਕਮੁੱਠ ਹੋ ਕੇ ਸੰਘਰਸ਼ ਕਰੀਏ, ਜੇ ਨਾ ਸੰਘਰਸ਼ ਕੀਤਾ ਤੇ ਸਰਕਾਰਾਂ ਬਰਬਾਦ ਕਰ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਆਪਣੀ ਜਿਹੜੀ?
ਅਗਲੀ ਰਣਨੀਤੀ ਜੋ ਐਸਕੇਐਮ ਵੱਲੋਂ ਮੋਹਰਲਾ ਐਲਾਨ ਕੀਤਾ ਜਾਊਗਾ, ਉਹਦੇ ਮੁਤਾਬਕ ਫੈਸਲਾ ਹੋਊਗਾ। ਜੇ ਐਸਕੇਐਮ ਕਹੂਗਾ ਵੀ ਧਰਨਾ ਲਾਉਣਾ ਤੇ ਧਰਨਾ ਲਾਵਾਂਗੇ, ਜੇ ਕਹਿਣਗੇ ਕੋਈ ਹੋਰ ਪ੍ਰਦਰਸ਼ਨ ਕਰਨਾ ਜ਼ਿਲ੍ਹਿਆਂ ਦੇ ਵਿੱਚ, ਉਹਦੇ ਮੁਤਾਬਕ ਪ੍ਰਦਰਸ਼ਨ ਕਰਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਗਵਾੜੇ ਬਾਈਪਾਸ ਬਾਲੀਆ ਪੰਪ ਤੇ ਇੱਥੇ ਸਾਰੇ ਇਕੱਠੇ ਹੋਏ ਆ ਤੇ ਇੱਥੋਂ ਪਿੱਛੋਂ ਜਥੇਬੰਦੀਆਂ ਜਥੇਬੰਦੀ ਦੇ ਆਗੂ ਪਿੰਡਾਂ ਤੋਂ ਆ ਰਹੇ ਨੇ ਬਹੁਤ ਸਾਰੇ। ਇੱਥੋਂ ਵੱਡਾ ਇਕੱਠ ਕਰਕੇ ਅਸੀਂ ਫਗਵਾੜੇ ਨੂੰ ਜਾ ਰਹੇ ਹਾਂ। ਅੱਜ ਉਹ ਫਗਵਾੜੇ ਇੱਕ ਪਾਣੀਆਂ ਦੇ ਮੁੱਦੇ ਤੇ ਜੋ ਰੈਲੀ ਕੀਤੀ ਜਾ ਰਹੀ ਹੈ ਐਸਕੇਐਮ ਵੱਲੋਂ, ਉਹਦੇ ਸੰਬੰਧ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਦਾ ਪਾਣੀ ਦੁਸ਼ਟ ਹੋ ਚੁੱਕਾ ਹੈ, ਜਿਹਦੇ ਨਾਲ ਜਿੱਥੇ ਆਪਾਂ ਅੱਗੇ ਸੁਣਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਕਿ ਬਠਿੰਡੇ ਏਰੀਆ ਦੇ ਵਿੱਚ, ਮਾਨਸਾ ਏਰੀਆ ਦੇ ਵਿੱਚ ਕੈਂਸਰ ਦੀ ਬਿਮਾਰੀ ਫੈਲਦੀ ਜਾ ਰਹੀ ਆ, ਬਹੁਤ ਬਿਮਾਰੀ ਹੈ। ਅੱਜ ਉਹ ਬਿਮਾਰੀ ਸਾਡੇ ਦੁਆਬੇ ਦੇ ਵਿੱਚ ਵੀ ਆ ਵੜੀ ਹੈ। ਪਾਣੀ ਦੇ ਨਾਲ ਕਿੰਨੇ ਕੇਸ ਕੈਂਸਰ ਦੇ ਨਿਕਲਦੇ ਨੇ। ਜਿਹੜੀ ਤਹਿ ਚੋਂ ਅਸੀਂ ਪਾਣੀ ਪੀਂਦੇ ਆ, ਇਸ ਤਹਿ ਦੇ ਵਿੱਚ ਪਾਣੀ ਪੰਜ ਸੱਤ ਸਾਲ ਦਾ ਪਾਣੀ ਰਹਿ ਗਿਆ। ਉਸ ਤੋਂ ਬਾਅਦ ਜਿਹੜੀ ਥੱਲੇ ਵਾਲੀ ਤਹਿ ਪੰਜ ਸਾਢੇ ਪੰਜ ਸੌ ਫੁੱਟ ਤੇ ਆਉਣੀ ਜਾ ਕੇ, ਉਹਦੇ ਵਿੱਚ ਪਾਣੀ ਸਾਡੇ ਪੀਣ ਯੋਗ ਨਹੀਂਗਾ। ਪੰਜਾਬ ਦੇ ਲੋਕੋ ਜਾਗੋ ਜਾਗੋ, ਜੇ ਨਾ ਜਾਗੇ, ਨਾ ਆਪਣੇ ਪੰਜਾਬ ਦਾ ਪਾਣੀ ਬਚਾਇਆ ਤੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਸਾਡੀਆਂ ਬਰਬਾਦ ਹੋ ਜਾਣਗੀਆਂ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਨੌਜਵਾਨ ਸਾਡੀ ਜਵਾਨੀ ਬਾਹਰ ਨੂੰ ਭੱਜਦੀ ਜਾ ਰਹੀ ਆ। ਇੱਥੇ ਜਿਹੜਾ ਸਾਡਾ ਬੁਢੇਪਾ ਆ, ਉਹ ਬਿਮਾਰੀਆਂ ਦੇ ਨਾਲ ਇੱਥੇ ਰੁਲ ਜਾਣਾ ਆ। ਅੱਜ ਆਪਾਂ ਪਾਣੀ ਨੂੰ ਬਚਾਉਣ ਦੇ ਲਈ, ਕਿਸਾਨ ਨੂੰ ਕਰਜ਼ਾ, ਕਿਸਾਨ ਤੇ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨ ਦੇ ਲਈ ਜੋ ਰੈਲੀ ਪੰਜਾਬ ਚੰਡੀਗੜ੍ਹ ਵਿੱਚ ਕੀਤੀ ਜਾ ਰਹੀ ਆ, ਸੈਕਟਰ ਚੌਂਤੀ ਦੇ ਵਿੱਚ ਉੱਥੇ ਪਹੁੰਚ ਰਹੇ ਆ। ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਉੱਥੇ ਪਹੁੰਚਣੇ ਨੇ, ਉਹਨਾਂ ਦੇ ਵਿਚਾਰ ਸੁਣਨੇ ਨੇ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੇ ਆ, ਤਕੜੇ ਹੋ ਕੇ ਐਸਕੇਐਮ ਜਥੇਬੰਦੀਆਂ ਦਾ ਸਾਥ ਦਈਏ ਤੇ ਆਪਣੇ ਹੱਕਾਂ ਦੀ ਰਾਖੀ ਆਪ ਕਰੀਏ। ਇਹ ਸਰਕਾਰਾਂ ਨੇ ਸਾਨੂੰ ਬਰਬਾਦ ਕਰਕੇ ਰੱਖਿਆ ਆ। ਇਹਨਾਂ ਸਰਕਾਰਾਂ ਨੇ ਸਾਨੂੰ ਕੁਝ ਨਹੀਂ ਅੱਜ ਤੱਕ ਦਿੱਤਾ, ਸਿਰਫ ਸਾਨੂੰ ਵੋਟਾਂ ਬਟੋਰਨ ਤੱਕ ਰੱਖਿਆ ਇਹਨਾਂ ਨੇ। ਵੋਟਾਂ ਲੈ ਕੇ ਸਰਕਾਰਾਂ ਬਣ ਕੇ ਚੱਲ ਜਾਂਦੀਆਂ। ਚਾਹੇ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਚਾਹੇ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ, ਅੱਜ ਪੰਜਾਬ ਦੇ ਵਿੱਚ ਪੂਰਾ ਵਿਕਾਸ ਜਿਹੜਾ ਠੱਪ ਹੋਇਆ ਪਿਆ। ਕਿਸੇ ਬੱਚੇ ਨੂੰ ਕਿਤੇ ਨੌਕਰੀ ਮਿਲ ਰਹੀ, ਸੜਕਾਂ ਦੇ ਲੋਕ ਰੋਲ ਰਹੇ ਨੇ ਧਰਨਿਆਂ ਦੇ ਨਾਲ, ਨਸ਼ੇ ਦੇ ਨਾਲ ਪੰਜਾਬ ਦੇ ਵਿੱਚ ਮੌਤਾਂ ਹੁੰਦੀਆਂ ਜਾ ਰਹੀਆਂ। ਲੋਕ ਏਜੰਟਾਂ ਦੇ ਜਕੜ ਵਿੱਚ ਫਸੇ ਹੋਏ ਨੇ। ਕਿੰਨੇ ਲੋਕ ਬਾਹਰ ਨੂੰ ਚੱਲ ਗਏ ਤੇ ਕਿੰਨੇ ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕ ਆ। ਪਿਛਲੇ ਦਿਨਾਂ ਦੀ ਗੱਲ ਆ, ਉੱਥੇ ਅਸੀਂ ਧਰਨਾ ਲਾਇਆ ਸੀ ਇੱਕ ਜਲੰਧਰ ਦੇ ਵਿੱਚ ਏਜੰਟਾਂ ਦੇ ਖਿਲਾਫ। ਉੱਥੇ ਥੋੜੇ ਮਿੰਟਾਂ ਦੇ ਵਿੱਚ ਹੀ ਹਜ਼ਾਰਾਂ ਲੋਕ ਉੱਥੇ ਇਕੱਠੇ ਹੋ ਕੇ ਜਾਣੀ ਕਿ ਏਜੰਟਾਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਨੇ ਤੇ ਉਹਨਾਂ ਨੇ ਬਾਉਂਸਰ ਰੱਖੇ ਹੋਏ ਨੇ, ਬਾਉਂਸਰ ਰੱਖ ਕੇ ਲੋਕਾਂ ਦੇ ਨਾਲ ਪੂਰਾ ਧੱਕਾਸ਼ਾਹੀ ਕਰਦੇ ਨੇ। ਮੇਰੀ ਬੇਨਤੀ ਆ, ਹੱਥ ਜੋੜ ਕੇ ਤਕੜੇ ਹੋ ਕੇ ਇਕਮੁੱਠ ਹੋ ਕੇ ਇਹਨਾਂ ਸਰਕਾਰਾਂ ਦੇ ਨਾਲ ਲੜਨ ਦੇ ਲਈ ਆਪਾਂ ਨੂੰ ਇਕਮੁੱਠ ਹੋਣਾ ਪੈਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।